ਸਤਿ ਸ਼੍ਰੀ ਅਕਾਲ ਜੀ, channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਵਿੱਤ ਮੰਤਰੀ ਕ੍ਰਿਸਟੀਆ ਫਰੀਲੈਂਡ ਨੇ ਸੋਮਵਾਰ ਨੂੰ ਹਾਊਸਿੰਗ ਨੂੰ ਹੋਰ ਕਫਾਇਤੀ ਬਣਾਉਣ ਦੀ ਕੋਸ਼ਿਸ਼ ਦੇ ਹਿੱਸੇ ਵਜੋਂ ਕੁਝ Mortgage ਨਿਯਮਾਂ ਦੇ ਵਿੱਚ ਤਬਦੀਲੀਆਂ ਦਾ ਐਲਾਨ ਕੀਤਾ। ਹਾਊਸਿੰਗ ਇੱਕ ਨਾਜ਼ੁਕ ਸਿਆਸੀ ਮੁੱਦਾ ਹੈ, ਜਿਸ ਤੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਅਤੇ ਉਹਨਾਂ ਦੀ ਲਿਬਰਲ ਸਰਕਾਰ ਦੇ ਲਈ ਮੁਸ਼ਕਿਲਾਂ ਵਧਾਈਆਂ ਹੋਈਆਂ ਨੇ। ਫਰੀਲੈਂਡ ਨੇ ਕਿਹਾ ਹੈ ਕਿ ਸਰਕਾਰ ਬੀਮਾ ਯੁਕਤ Mortgage ਤੇ ਕੈਪ ਨੂੰ $1 ਮਿਲੀਅਨ ਤੋਂ ਵਧਾ ਕੇ $1.5 ਮਿਲੀਅਨ ਕਰ ਰਹੀ ਹੈ, ਜਿਸ ਦੇ ਨਾਲ ਹੁਣ ਵਧੇਰੇ ਲੋਕ 5% ਡਾਊਨ ਪੇਮੈਂਟ ਦੇ ਨਾਲ ਘਰ ਖਰੀਦਣ ਦੇ ਯੋਗ ਹੋ ਸਕਣਗੇ। ਪਹਿਲਾਂ ਕੀ ਨਿਯਮ ਸੀ ਕਿ ਜਿਹੜੇ ਕੈਨੇਡੀਅਨਜ਼ ਘਰ ਦੀ ਕੀਮਤ ਦਾ ਘੱਟੋ-ਘੱਟ 5% ਡਾਊਨ ਪੇਮੈਂਟ ਨਹੀਂ ਕਰਦੇ, ਉਹਨਾਂ ਨੂੰ Mortgage ਬੀਮਾ ਲੈਣ ਦੀ ਲੋੜ ਹੁੰਦੀ ਹੈ, ਪਰ ਇਹ ਬੀਮਾ ਸਿਰਫ $1 ਮਿਲੀਅਨ ਜਾਂ ਇਸ ਤੋਂ ਘੱਟ ਕੀਮਤ ਵਾਲੇ ਘਰਾਂ ਦੇ ਲਈ ਉਪਲਬਧ ਸੀ। ਹੁਣ ਇਹ ਸੀਮਾ $1.5 ਮਿਲੀਅਨ ਹੈ। ਇਸ ਤੋਂ ਇਲਾਵਾ ਘਰ ਖਰੀਦਣ ਵਾਲੇ ਲੋਕ 30 ਸਾਲਾਂ ਦੀ ਮਿਆਦ ਦੇ ਲਈ ਕਰਜ਼ਾ ਲੈਣ ਦੇ ਯੋਗ ਹੋਣਗੇ, ਜੇਕਰ ਉਹ ਪਹਿਲੀ ਵਾਰ ਘਰ ਖਰੀਦ ਰਹੇ ਹੋਣ ਜਾਂ ਜੇਕਰ ਕੋਈ ਨਵਾਂ ਬਣਿਆ ਘਰ ਖਰੀਦ ਰਿਹਾ ਹੋਵੇ। ਇਸ ਤੋਂ ਪਹਿਲਾਂ 30 ਸਾਲ ਦੀ ਜਿਹੜੀ ਐਮੋਰਟਾਈਜੇਸ਼ਨ ਦੀ ਮਿਆਦ ਹੈ, ਉਹਨਾਂ ਪਹਿਲੀ ਵਾਰੀ ਘਰ ਖਰੀਦਣ ਵਾਲਿਆਂ ਤੱਕ ਹੀ ਸੀਮਿਤ ਸੀ, ਜਿਹੜੇ ਨਵੇਂ ਘਰ ਖਰੀਦ ਰਹੇ ਹੋਣ। ਚੋਣ ਸਰਵੇਖਣਾਂ ਦੇ ਵਿੱਚ ਟਰੂਡੋ ਦੀ ਲੋਕਪ੍ਰਿਯਤਾ ਲਗਾਤਾਰ ਹੇਠਾਂ ਵੱਲ ਆਈ ਹੈ, ਜਿਸ ਬਾਰੇ ਮਾਹਰ ਅਤੇ ਅਰਥਸ਼ਾਸਤਰੀਆਂ ਦਾ ਕਹਿਣਾ ਹੈ ਕਿ ਅਜਿਹਾ ਮੁੱਖ ਤੌਰ ਦੇ ਉੱਤੇ ਲੱਖਾਂ ਲੋਕਾਂ ਦੇ ਮਹਿੰਗਾਈ ਦੇ ਨਾਲ ਸੰਘਰਸ਼ ਕਰਨ ਤੇ ਖਾਸ ਤੌਰ ਤੇ ਮਹਿੰਗੇ ਘਰਾਂ ਜਾਂ ਕਿਰਾਇਆਂ ਦੇ ਕਰਕੇ ਹੈ। Canada ਦੇ ਵਿੱਚ Mortgage ਆਮ ਤੌਰ ਤੇ 25 ਸਾਲਾਂ ਦੇ ਲਈ ਹੁੰਦੀ ਹੈ ਤੇ ਇਸ ਦੀ ਦਰ ਹਰ 3 ਜਾਂ 5 ਸਾਲਾਂ ਦੇ ਵਿੱਚ ਰੀਸੈਟ ਹੁੰਦੀ ਹੈ। ਅਮਰੀਕਾ ਦੇ ਵਿੱਚ ਹੋਮ ਓਨਰਸ ਪੂਰੀ ਜ਼ਿੰਦਗੀ ਦੇ ਲਈ 15 ਸਾਲ ਜਾਂ 30 ਸਾਲ ਦੀ Mortgage ਦੀ ਇੱਕ ਨਿਸ਼ਚਿਤ ਦਰ ਦਾ ਆਨੰਦ ਲੈਂਦੇ ਨੇ। ਕੈਨੇਡੀਅਨ Mortgage ਦੀ ਬਣਤਰ ਕਰਕੇ ਜ਼ਿਆਦਾਤਰ ਕਰਜ਼ਦਾਰ ਵਧਦੀਆਂ ਵਿਆਜ ਦਰਾਂ ਦਾ ਅਨੁਭਵ ਕਰਦੇ ਨੇ ਅਤੇ ਇਸ ਨੇ ਹਾਊਸਿੰਗ ਸੰਕਟ ਨੂੰ ਵਧਾਉਣ ਦੇ ਵਿੱਚ ਵੀ ਯੋਗਦਾਨ ਪਾਇਆ ਹੈ। Landlord Rights Association of BC ਦੇ ਵੱਲੋਂ ਪਿਛਲੇ 15 ਮਹੀਨਿਆਂ ਤੋਂ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ, ਜਿਸ ਦੇ ਵਿੱਚ ਉਹ ਕਿਰਾਏਦਾਰਾਂ ਅਤੇ ਮਕਾਨ ਮਾਲਕਾਂ ਦੇ ਬਰਾਬਰ ਅਧਿਕਾਰਾਂ ਦੀ ਮੰਗ ਕਰ ਰਹੇ ਨੇ। ਸੰਸਥਾ ਦੇ ਵੱਲੋਂ 9 ਅਗਸਤ ਨੂੰ ਹਾਊਸਿੰਗ ਮਿਨਿਸਟਰ ਰਵੀ ਕਾਹਲੋਂ ਨੂੰ ਪੱਤਰ ਲਿਖ ਕੇ 10 ਮੰਗਾਂ ਰੱਖੀਆਂ ਗਈਆਂ ਸਨ, ਜਿਸ ਦੇ ਵਿੱਚੋਂ 6 ਤੇ ਕਦਮ ਚੁੱਕਣ ਦਾ ਭਰੋਸਾ ਮਿਨਿਸਟਰੀ ਦੇ ਵੱਲੋਂ ਦਿੱਤਾ ਗਿਆ ਹੈ। ਇਸ ਬਾਰੇ ਬਲਦੀਪ ਸਿੰਘ ਚੰਡ ਦੇ ਨਾਲ channel punjabi ਦੇ ਵੱਲੋਂ ਖਾਸ ਗੱਲਬਾਤ ਕੀਤੀ ਗਈ।
ਕਿ ਟੈਨੈਂਟ ਤੇ ਮਕਾਨ ਮਾਲਕ ਦੇ ਅਧਿਕਾਰ ਬਰਾਬਰ ਹੋਣ ਤਾਂ ਉਹਦੇ ਨਾਲ ਕਿਸੇ ਦੇ ਵੀ ਹੱਕ ਜਿਹੜੇ ਉਹ ਦੱਬੇ ਨਹੀਂ ਜਾਂਦੇ। ਸੋ ਇਸ ਸੰਬੰਧੀ ਪ੍ਰੋਵਿੰਸ਼ੀਅਲ ਸਰਕਾਰ ਦਾ ਕੀ ਕਹਿਣਾ, ਬਲਦੀਪ ਸਿੰਘ ਝੰਡ ਸਾਡੇ ਨਾਲ ਨੇ, ਉਹਨਾਂ ਤੋਂ ਜਾਣਦੇ ਹਾਂ। ਝੰਡ ਸਾਹਿਬ, ਬਹੁਤ ਬਹੁਤ ਸਵਾਗਤ ਹੈ। ਕੀ ਕਹਿੰਦੇ ਆ ਜੀ ਹਾਊਸਿੰਗ ਮਿਨਿਸਟਰ ਰਵੀ ਕਾਹਲੋਂ?
ਅਰਸ਼, ਬਹੁਤ ਬਹੁਤ ਸ਼ੁਕਰੀਆ ਜੀ। ਹਾਊਸਿੰਗ ਮਿਨਿਸਟਰ ਸਾਹਿਬ, ਹੁਣ ਦੇਖੋ, ਸਾਡੀ 16 ਮਹੀਨਿਆਂ ਦੀ ਜਿਹੜੀ ਜੱਦੋ-ਜਹਿਦ ਸੀਗੀ, ਉਸ ਤੋਂ ਬਾਅਦ ਹੁਣ ਅਸੀਂ 9 ਅਗਸਤ ਨੂੰ ਉਹਨਾਂ ਨੂੰ ਮੀਟਿੰਗ ਕੀਤੀ ਸੀ ਜੀ ਤੇ ਆਪਣੀ ਪਟੀਸ਼ਨ ਉਹਨਾਂ ਨੂੰ ਪੇਸ਼ ਕੀਤੀ ਸੀਗੀ ਕਿ ਹਾਂ ਵੀ ਸਾਡੀਆਂ ਜਿਹੜੀਆਂ ਮੰਗਾਂ ਹੈਗੀਆਂ, ਜਾਇਜ਼ ਮੰਗਾਂ ਦੇ ਉੱਤੇ ਨਜ਼ਰਸਾਨੀ ਕੀਤੀ ਜਾਵੇ। ਹੁਣ ਸਾਨੂੰ ਉਹਨਾਂ ਵੱਲੋਂ ਇੱਕ ਚਿੱਠੀ ਆਈ ਹੈ ਜੀ ਕਿ ਹਾਂ ਵੀ ਅਸੀਂ ਤੁਹਾਡੀਆਂ 10 ਦੇ ਵਿੱਚੋਂ ਜਿਹੜੀਆਂ 6 ਡਿਮਾਂਡਸ ਹੈਗੀਆਂ ਜਿਹੜੀਆਂ, ਉਹਨਾਂ ਤੇ ਅਸੀਂ ਰਿਵਿਊ ਜਾਂ ਨਜ਼ਰਸਾਨੀ ਕਰਨ ਵਾਸਤੇ ਤਿਆਰ ਹਾਂ ਜੀ।
ਤੇ ਇਹ 10 ਡਿਮਾਂਡ ਕਿਹੜੀਆਂ ਸੀ ਤੇ 6 ਤੇ ਕਿਹੜੀ ਤੇ ਰਾਜੀ ਹੋਏ ਜੀ ਪਟੀਸ਼ਨ ਦੇ ਵਿੱਚ ਜਿਹੜੀਆਂ ਤੁਸੀਂ ਭੇਜੀਆਂ?
ਜਿਹੜੀ ਸਾਡੀ ਸੀਗੀ ਆਪਣੀ ਅਰਸ਼, ਉਹ ਪਟੀਸ਼ਨ ਸਾਡੀ ਕਾਫੀ ਇਲੈਬੋਰੇਟਿਵ ਸੀਗੀ, ਚੈਲੰਜਸ ਸੀਗੇ ਵਿਦ ਸੋਲਿਊਸ਼ਨ ਸੀਗੇ। ਸਾਡੀ ਹੁਣ ਵੀ ਜਿਹੜੀ ਡਿਮਾਂਡਸ ਜਿਹੜੀਆਂ ਹੈਗੀਆਂ ਕਿ ਜਿਹੜੀ ਫਿਕਸ ਟਰਮ ਹੈਗੀ ਆ ਜਾਂ ਬਿਲੋ ਦਾ ਮਾਰਕੀਟ ਰੈਂਟ ਹੈਗੀ ਆ ਜਾਂ ਕਲੋਜ਼ ਫੈਮਿਲੀ ਮੈਂਬਰ ਨੂੰ ਐਡ ਕਰਨਾ, ਉਹ ਸਰਕਾਰ ਨੇ ਹਜੇ ਤੱਕ ਉਹਨਾਂ ਤੇ ਕੋਈ ਨਜ਼ਰਸਾਨੀ ਨਹੀਂ ਕੀਤੀ। ਪਰ ਜਿਹੜੀਆਂ ਕੁਝ ਮੰਗਾਂ ਜਿਹੜੀਆਂ 6 ਹੈਗੀਆਂ, ਜਿਨ੍ਹਾਂ ਦੇ ਵਿੱਚ ਸਰਕਾਰ, ਕਿਉਂਕਿ ਸਾਡੀ ਡਿਮਾਂਡ ਸੀਗੀ ਕਿ ਜਿਹੜਾ ਅਨਪੇਡ ਰੈਂਟ ਆ ਜਾਂ ਡੈਮੇਜ ਟੂ the property ਆ, ਉਹਦੇ ਵਾਸਤੇ ਇੱਕ ਇੰਸ਼ੋਰੈਂਸ ਪ੍ਰੋਗਰਾਮ ਸ਼ੁਰੂ ਕੀਤਾ ਜਾਵੇ। ਹੁਣ ਸਰਕਾਰ ਇਹ ਕਹਿ ਰਹੀ ਆ ਕਿ ਹਾਂ ਵੀ ਅਸੀਂ ਇੱਕ ਸੂਬੇ ਵੱਲੋਂ ਸਬਸਿਡਾਈਜ਼ਡ ਇੰਸ਼ੋਰੈਂਸ ਪ੍ਰੋਗਰਾਮ ਲਾਂਚ ਕਰਨ ਬਾਰੇ ਸੋਚ ਰਹੇ ਹਾਂ। That's a good thing. ਜਿਹੜੀ ਸੀਗੀ ਅਸੀਂ ਗੱਲ ਕਰ ਰਹੇ ਸੀਗੇ ਰਜਿਸਟਰੀ, ਕਿ ਜਿਹੜੇ ਚੰਗੇ ਤੇ ਮਾੜੇ ਕਿਰਾਏਦਾਰਾਂ ਦੇ ਮਕਾਨ ਮਾਲਕ ਰਜਿਸਟਰੀ ਕੀਤੀ ਜਾਵੇ। ਸਰਕਾਰ ਕਹਿ ਰਹੀ ਕਿ ਅਸੀਂ ਅਟਾਰਨੀ ਜਨਰਲ ਆਫਿਸ ਦੇ ਨਾਲ ਗੱਲ, ਸੌਰੀ, ਪ੍ਰਾਈਵੇਸੀ ਕਮਿਸ਼ਨਰ ਨਾਲ ਗੱਲ ਕਰਕੇ ਜੇ ਪ੍ਰਾਈਵੇਸੀ ਦੇ ਨਾਲ ਸਾਰੇ ਇਸ਼ੂ ਸਾਡੇ ਅਲਾਈਨ ਹੋ ਜਾਂਦੇ ਆ, ਅਸੀਂ ਉਹਨੂੰ ਰਜਿਸਟਰੀ ਸਟਾਰਟ ਕਰਾਂਗੇ। ਅਸੀਂ ਗੱਲ ਕਰਦੇ ਸੀਗੇ ਕਿ ਹਾਂ ਵੀ ਜਿਹੜੀ ਸਰਵਿਸ ਆਫ the documents ਹੈਗੀ ਆ, ਕਿ ਤੁਹਾਡੇ ਕੋਲ ਆਰਡਰ ਪੋਜੈਸ਼ਨ ਆ ਗਿਆ ਤੇ ਜੇ ਤੁਹਾਡੇ ਕੋਲ ਮੋਨਟਰੀ ਆਰਡਰ ਆ ਗਿਆ, ਤੁਸੀਂ ਨੋਟਿਸ ਕਿਸੇ ਵੀ ਤਰੀਕੇ ਨਾਲ ਟੈਨੈਂਟ ਨੂੰ ਸਰਵ ਨਹੀਂ ਸੀ ਕਰ ਸਕਦੇ, ਜਸਟ ਇਨ ਪਰਸਨ ਤੁਹਾਨੂੰ ਹੈਂਡ ਓਵਰ ਕਰਨਾ ਪੈਂਦਾ ਸੀ। ਸਰਕਾਰ ਕਹਿ ਰਹੀ ਕਿ ਅਸੀਂ ਉਹਨੂੰ ਸੁਖਾਲਾ ਕਰਨ ਦੀ ਟਰਾਈ ਕਰਦੇ ਹਾਂ। ਕਈ ਥਾਵਾਂ ਤੇ ਹੋ ਰਿਹਾ ਸੀਗਾ ਕਿ ਜਿਹੜੀ ਅਬੈਂਡਨਮੈਂਟ ਆਫ ਪ੍ਰਾਪਰਟੀ ਆ, ਕਿ ਜੇ ਕਿਰਾਏਦਾਰ ਹੈਗੇ ਘਰ ਛੱਡ ਖਾਲੀ ਕਰਕੇ ਚਲੇ ਗਏ, ਜੇ ਉਹਦੀ ਵੈਲਿਊ $500 ਤੋਂ ਉੱਪਰ ਆ ਤੇ ਮਕਾਨ ਮਾਲਕ ਨੂੰ ਉਹ ਸਟੋਰ ਕਰਨਾ ਪੈਂਦਾ 60 ਦਿਨ ਵਾਸਤੇ। ਹੁਣ ਸਰਕਾਰ, ਅਸੀਂ ਕਰ ਰਹੇ ਸੀਗੇ ਕਿ ਨਹੀਂ, ਇਹ ਸਾਡੀ ਜ਼ਿੰਮੇਵਾਰੀ ਨਹੀਂ ਹੈਗੀ ਕਿ ਜਿੱਧਰ ਕਿਰਾਏਦਾਰ ਘਰ ਖਾਲੀ ਕਰਕੇ ਚਲਾ ਗਿਆ, ਵਿਦਇਨ 48 ਆਵਰ ਉਹ ਜੇ ਸਮਾਨ ਚੁੱਕ ਕੇ ਨਹੀਂ ਲੈ ਕੇ ਜਾਂਦਾ, ਉਹ ਸਾਡੇ ਵਾਸਤੇ ਉਹਦਾ ਗਾਰਬੇਜ ਹੈ, ਉਹਦਾ ਕੋਈ ਇਹ ਤੇ ਇਸ਼ੂ ਨਹੀਂ ਹੈਗਾ। ਸੋ ਸਰਕਾਰ ਕਹਿ ਰਹੀ ਕਿ ਅਸੀਂ ਇਹਦੇ ਉੱਤੇ ਵੀ ਅਸੀਂ ਨਜ਼ਰਸਾਨੀ ਕਰਾਂਗੇ। ਇੱਕ ਸੀਗੀ ਕਿ ਸਾਡੀ ਸੀਗੀ ਬੈਲਿਫ ਦੀ ਕਾਸਟ, ਉਹ ਬਹੁਤ ਵੱਡੀ ਕਾਸਟ ਸੀਗੀ ਕਿ ਜੇ ਤੁਸੀਂ ਆਰਡਰ ਪੋਜੈਸ਼ਨ ਲੈ ਵੀ ਲਿਆ ਅਦਾਲਤ ਦੇ ਵਿੱਚੋਂ ਤਾਂ ਸੁਪਰੀਮ ਕੋਰਟ ਜਾਣਾ ਪੈਂਦਾ ਸੀ, ਬੈਲਿਫ ਹਾਇਰ ਕਰਨੇ ਪੈਂਦੇ ਸੀ। Bailiff, they work like a dictators. ਉਹ 5 ਤੋਂ 10,000, 15,000, $20,000 ਤੁਹਾਡਾ ਖਰਚਾ ਸੀ। ਸਰਕਾਰ ਉੱਤੇ ਵੀ ਹੁਣ ਕਹਿ ਰਹੀ ਹੈ ਕਿ ਅਸੀਂ ਅਟਾਰਨੀ ਜਨਰਲ ਆਫਿਸ ਨਾਲ ਗੱਲਬਾਤ ਕਰ ਰਹੇ ਹਾਂ ਕਿ ਤੁਹਾਨੂੰ ਕੋਈ ਆਲਟਰਨੇਟ ਜਿਹੜੇ ਵੇ ਹੈਗੇ ਅਸੀਂ ਉਹ ਦੇਵਾਂਗੇ। ਸੋ ਕੁੱਲ ਮਿਲਾ ਕੇ ਜਿਹਨੇ 10 ਦੇ ਵਿੱਚੋਂ 6 ਡਿਮਾਂਡ ਸੀ, ਉਹ 'ਤੇ ਨਜ਼ਰਸਾਨੀ ਕਰ ਰਹੇ ਆ, ਜਸਟ ਨਜ਼ਰਸਾਨੀ ਕਰ ਰਹੇ ਆ, ਪਰ ਉੱਤੇ ਕੋਈ ਲਾਅ ਕੋਈ ਨਹੀਂ ਬਣਾਇਆ। ਸੋ ਅਸੀਂ ਐਕਸਪੈਕਟ ਕਰਦੇ ਸੀਗੇ ਕਿ ਹਾਂ ਵੀ ਸਰਕਾਰ ਤੇ ਕੋਈ ਨਾ ਕੋਈ ਲਾਅ ਬਣਾਵੇ।
ਤੇ ਹੁਣ ਤੁਹਾਨੂੰ ਉਮੀਦ ਕੀ ਲੱਗਦੀ ਹੈ ਕਿ ਇਲੈਕਸ਼ਨ ਨੇੜੇ ਆ, ਉਹਦੇ ਕਰਕੇ ਸਰਕਾਰ ਹਲਚਲ 'ਚ ਦਿਖਾਈ ਦੇ ਰਹੀ ਹੈ, ਜਾਂ ਗਵਰਨਮੈਂਟ ਵਾਕਈ ਇਸ ਪਾਸੇ ਵੱਲ ਕਦਮ ਚੁੱਕਣਾ ਚਾਹੁੰਦੀ ਹੈ? ਕਿਉਂਕਿ ਪਹਿਲਾਂ ਤੁਸੀਂ ਬਾਰਬੀਕਿਊਜ਼ ਤੇ ਪ੍ਰੋਟੈਸਟ ਸਾਰਾ ਕੁਝ ਚੱਲਿਆ, ਤਾਂ ਉਹਦੇ ਕਰਕੇ ਸਾਰਿਆਂ ਨੇ ਕਿਹਾ ਕਿ ਅਸੀਂ ਮੰਗ ਪੂਰੀ ਕਰ ਰਹੇ ਹਾਂ, ਪਰ ਕਹਾਣੀ ਉਸ ਪਾਸੇ ਵੱਲ ਚੱਲੀ ਨਹੀਂ। ਹੁਣ ਕੀ ਲੱਗਦਾ ਤੁਹਾਨੂੰ ਵੀ ਸਹੀ ਦਿਸ਼ਾ 'ਚ ਕਦਮ ਜਿਹੜੇ ਉਹ ਵਧਾਏ ਜਾਣਗੇ?
ਜੇ ਨਾ ਅਰਸ਼ ਸਰਕਾਰਾਂ ਸੁਹਿਰਦ ਹੋਣ, ਜੇ ਸਰਕਾਰਾਂ ਵਾਕਈ ਨੀਅਤ ਸਾਫ਼ ਹੁੰਦੀ ਤੇ ਸਰਕਾਰਾਂ ਨੇ ਸਾਡੀਆਂ ਜਿਹੜੀਆਂ ਡਿਮਾਂਡ ਸੀ ਉਹਨਾਂ ਨੂੰ 10, 11, 12 ਸਾਲ ਉਹ ਮਹੀਨੇ ਪਹਿਲਾਂ ਉਹਨਾਂ ਨੂੰ ਮੰਨ ਲੈਣਾ ਸੀਗਾ। ਮੰਤਰੀ ਸਾਹਿਬ ਦੇ ਕੋਲ ਤੇ ਸਮਾਂ ਹੀ ਨਹੀਂ ਸੀਗਾ ਸਾਨੂੰ ਮਿਲਣ ਵਾਸਤੇ। ਉਹ ਤੇ ਜਿਵੇਂ ਤੁਸੀਂ ਗੱਲ ਕੀਤੀ, ਇੱਥੇ ਪ੍ਰੋਟੈਸਟ ਜਾ ਜਾ ਕੇ ਉਹਨਾਂ ਦੇ ਬਾਰਬੀਕਿਊ ਕੀਤੇ, ਤਾਂ ਜਾ ਕੇ ਸਾਨੂੰ ਸਮਾਂ ਦਿੱਤਾ। ਜੇ ਸਰਕਾਰ ਦੀ ਨੀਅਤ, ਦੇਖੋ ਹੁਣ ਜੇ ਕਿਤੇ ਕਿਰਾਏਦਾਰ ਨੂੰ ਕੋਈ ਇਸ਼ੂ ਹੁੰਦਾ, ਸਰਕਾਰ ਇਹ ਨਹੀਂ ਕਹਿੰਦੀ ਕਿ ਇਹ ਸਾਡਾ ਜਿਹੜਾ ਇਸ਼ੂ ਹੈਗਾ ਉਹ ਅੰਡਰ ਰਿਵਿਊ ਆ। ਸਰਕਾਰ ਰਾਤੋਂ ਰਾਤੀ ਨੋਟੀਫਿਕੇਸ਼ਨ ਚੇਂਜ ਕਰਕੇ ਰੈਗੂਲੇਸ਼ਨ ਬਦਲ ਦਿੰਦੀ ਹੈ, ਲਾਅ ਬਦਲ ਦਿੰਦੀ ਹੈ ਕਿ ਹਾਂ ਵੀ ਲਾਅ ਚੇਂਜ ਕੀਤਾ। ਅਸੀਂ ਵੀ ਸੇਮ ਐਕਸਪੈਕਟੇਸ਼ਨ ਸਰਕਾਰ ਤੋਂ ਕਰਦੇ ਸੀ।
ਕਿ ਚਲੋ ਜੇ 10 ਡਿਮਾਂਡਸ ਨਹੀਂ ਸੀ, ਉਹ ਜਿਹੜੀ ਸਾਡੀਆਂ ਵੈਲਿਡ ਡਿਮਾਂਡ ਸੀ, ਉਹਨਾਂ ਤੇ ਨੋਟੀਫਿਕੇਸ਼ਨ ਕਰਕੇ ਉਹਨਾਂ ਨੂੰ ਕੀਤਾ ਜਾਵੇ। ਹੁਣ ਇਹ ਤੇ ਹੁਣ ਸਰਕਾਰ ਦੀ ਨੀਅਤ ਤੇ ਡਿਪੈਂਡ ਕਰਦਾ ਕਿ ਹਾਂ ਵੀ ਇਲੈਕਸ਼ਨ ਹੈਗੀ ਆ, ਕਿ ਸ਼ਾਇਦ ਉਹ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲਾ ਕੰਮ ਕਰਦੇ ਪਏ ਆ, ਜਾਂ ਤੇ ਸਾਨੂੰ ਕੋਈ ਕੰਕਰੀਟ ਆਨਸਰ ਦੇਣ ਕਿ ਬਈ ਨਹੀਂ ਵੀ ਅਸੀਂ ਰਿਵਿਊ ਕਰਦੇ ਪਏ ਆ, ਇਸ ਟਾਈਮ ਫਰੇਮ ਦੇ ਵਿੱਚ ਵਿਦਨ 10 ਦਿਨ 15 ਦਿਨ ਦੇ ਵਿੱਚ ਅਸੀਂ ਉਹ ਜਿਹੜੀ ਹੈਗੀ ਨੋਟੀਫਿਕੇਸ਼ਨ ਜਾਰੀ ਕਰਾਂਗੇ, ਤਾਂ ਜੋ ਲੋਕਾਂ ਨੂੰ ਕੋਈ ਨਾ ਕੁਛ ਆਸਰਾ ਹੋਵੇ, ਕੋਈ ਨਾ ਕੋਈ ਭਰੋਸਾ ਬਣੇ ਕਿ ਹਾਂ ਵੀ ਸਰਕਾਰ ਵਾਕਈ ਇਹਨਾਂ ਮਸਲਿਆਂ ਬਾਰੇ ਸੁਹਿਰਦ ਹੈਗੀ ਹੈ।
ਤੇ ਇੱਕ ਇਹ ਚਰਚਾ ਚਲਾਈ ਗਈ ਕਿ ਮਾਹੌਲ ਇਲੈਕਸ਼ਨ ਦਾ, ਇਸ ਕਰਕੇ ਤੁਸੀਂ ਵੀ ਸਿਆਸਤ ਕਰ ਰਹੇ ਹੋ ਵੀ ਐਨਡੀਪੀ ਨੂੰ ਜਿਹੜਾ ਉਹ ਕਟਹਿਰੇ 'ਚ ਖੜਾ ਕੀਤਾ ਜਾਵੇ।
ਦੇਖੋ, ਇਹ ਪਾਲਿਸੀਆਂ ਸਰਕਾਰ ਦੀਆਂ ਵਾ, ਹਨਾ? ਇਹ ਜੋ ਮੈਸ ਕ੍ਰੀਏਟ ਕੀਤਾ, ਸਰਕਾਰ ਨੇ ਕ੍ਰੀਏਟ ਕੀਤਾ। It's a political issue, ਸਾਨੂੰ ਉਹਦੇ 'ਚ ਕੋਈ ਇਨਕਾਰ ਨਹੀਂ ਹੈਗਾ। It is a political issue. ਜੇ ਸਰਕਾਰ ਕਿਰਾਏ ਦਾ ਕਾਨੂੰਨ ਚੇਂਜ ਕਰ ਸਕਦੀ, ਅਸੀਂ ਤਾਂ ਕਹਿੰਦੇ ਕਿਰਾਇਆ ਵਧਾਓ, ਸਰਕਾਰ ਕਹਿੰਦੀ ਨਹੀਂ ਜੀ 3.5% ਤੋਂ ਘਟਾ ਕੇ 3% ਕੀਤਾ ਜਾਵੇ, ਖਰਚੇ ਲੋਕਾਂ ਦੇ ਵਧ ਰਹੇ, ਉਹ ਵੀ ਤਾਂ ਪੋਲੀਟੀਕਲ ਸਟੰਟ ਹੀ ਆ। ਜੇ ਸਰਕਾਰ ਲੋਕਾਂ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰ ਰਹੀ ਆ ਤੇ ਸਾਡੇ ਵਾਸਤੇ ਵੀ ਪੋਲੀਟੀਕਲ ਹੀ ਆ, ਹਨਾ? ਪਰ ਅਸੀਂ ਇਹ 'ਚ ਕੋਈ ਪੋਲਿਟਿਕਸ ਨਹੀਂ ਕੋਈ ਖੇਡ ਰਹੇ। ਅਸੀਂ ਐਨਡੀਪੀ ਨੂੰ ਤੇ ਬੀਸੀ ਕੰਜ਼ਰਵੇਟਿਵ ਦੋਵਾਂ ਪਾਰਟੀਆਂ ਨੂੰ ਕਹਿ ਰਹੇ ਹਾਂ ਕਿ ਸਾਡੀਆਂ ਡਿਮਾਂਡਸ ਨੂੰ ਨਜ਼ਰਸਾਨੀ ਕਰੋ, ਇਹਨਾਂ ਨੂੰ ਗੌਰ ਕੀਤਾ ਜਾਵੇ, ਕਿਉਂਕਿ ਜੈਨੂਇਨ ਬੋਨਾਫਾਈਡ ਡਿਮਾਂਡਸ ਆ, ਇਹਨਾਂ ਨੂੰ ਆਪਣੇ ਇਲੈਕਸ਼ਨ ਪਲੇਟਫਾਰਮ ਦੇ ਵਿੱਚ ਐਡ ਕਰੋ। ਫਿਰ ਜਿਹੜੇ ਵੋਟਰ ਹੈਗੇ ਡਿਸਾਈਡ ਕਰਨਗੇ। ਅਸੀਂ ਕੋਈ ਪੋਲੀਟੀਕਲ ਪਾਰਟੀ ਨਹੀਂ ਹੈਗੇ। ਅਸੀਂ ਨਾ ਕਿਸੇ ਨੂੰ ਕਹਿ ਰਹੇ ਹਾਂ ਕਿ ਐਨਡੀਪੀ ਨੂੰ ਵੋਟ ਨਾ ਪਾਓ, ਨਾ ਕਿਸੇ ਨੂੰ ਕਹਿ ਰਹੇ ਕੰਜ਼ਰਵੇਟਿਵ ਨੂੰ ਵੋਟ ਪਾਓ। ਅਸੀਂ ਤਾਂ ਕਹਿ ਰਹੇ ਸਾਡੀਆਂ ਡਿਮਾਂਡਸ ਜਿਹੜੀ ਉਹਨੂੰ ਵੋਟ ਪਾਓ। ਸੋ ਜਿਹੜੀ ਪਾਰਟੀ ਸਾਡੇ ਹੱਕ 'ਚ ਖੜੇਗੀ, ਜਿਹੜੇ ਵੋਟਰ ਹੈਗੇ ਉਹ ਆਪ ਉਹਦਾ ਫੈਸਲਾ ਕਰਨਗੇ। It's a political issue, no problem at all. ਸਾਨੂੰ ਉਸ 'ਚ ਕੋਈ ਐਡਮਿਟ ਕਰਨ ਦੀ ਕੋਈ ਨੁਕਸਾਨ ਵੀ ਨਹੀਂ ਹੈਗਾ ਜੀ ਸਾਨੂੰ ਕੋਈ।
ਬਹੁਤ ਬਹੁਤ ਧੰਨਵਾਦ।
Thank you much, thank you.
Air Canada ਤੇ ਇਸ ਦੇ ਹਜ਼ਾਰਾਂ ਪਾਇਲਟਾਂ ਦੀ ਨੁਮਾਇੰਦਗੀ ਕਰਨ ਵਾਲੀ ਯੂਨੀਅਨ ਦੇ ਦੁਆਰਾ ਇੱਕ ਲੇਬਰ ਸੌਦੇ ਦੇ ਉੱਤੇ ਗੱਲਬਾਤ ਕਰਨ ਤੇ ਦੇਸ਼ ਵਿਆਪੀ ਬੰਦ ਨੂੰ ਵਿਘਨ ਪਾਉਣ ਤੋਂ ਰੋਕਣ ਤੋਂ ਬਾਅਦ ਹੁਣ ਯਾਤਰੀਆਂ, ਕਾਰੋਬਾਰੀ ਸਮੂਹਾਂ ਤੇ ਸਿਆਸਤਦਾਨਾਂ ਨੇ ਰਾਹਤ ਦਾ ਪ੍ਰਗਟਾਵਾ ਕੀਤਾ। ਕੈਨੇਡਾ ਦੇ ਸਭ ਤੋਂ ਵੱਡੇ ਏਅਰ ਕੈਰੀਅਰ ਨੇ ਐਤਵਾਰ ਅੱਧੀ ਰਾਤ ਤੋਂ ਥੋੜੀ ਦੇਰ ਬਾਅਦ ਐਲਾਨ ਕੀਤਾ ਕਿ ਉਹ ਏਅਰਲਾਈਨ ਪਾਇਲਟ ਐਸੋਸੀਏਸ਼ਨ ਦੇ ਨਾਲ ਇੱਕ ਆਰਜ਼ੀ 4 ਸਾਲਾਂ ਦੇ ਸਮੂਹਿਕ ਸਮਝੌਤੇ ਦੇ ਉੱਤੇ ਪਹੁੰਚ ਗਏ ਨੇ। ਏਅਰ ਕੈਨੇਡਾ ਹੁਣ ਮੁਸਾਫਰਾਂ ਨੂੰ ਹਵਾ ਦੇ ਵਿੱਚ ਵਾਪਸ ਲਿਆਉਣ ਦੀ ਕੋਸ਼ਿਸ਼ ਕਰ ਰਹੀ ਹੈ, ਕਿਉਂਕਿ ਇਸ ਦੇ ਸ਼ੁਰੂ ਤੋਂ ਪਹਿਲਾਂ ਬਹੁਤ ਕੰਮ ਰੁਕਿਆ ਹੋਇਆ ਹੈ। ਕੈਰੀਅਰ ਦੇ ਇਸ ਦੇ ਪਾਇਲਟ ਹਫ਼ਤੇ ਦੇ ਅੰਤ ਵਿੱਚ ਇੱਕ ਅਸਥਾਈ ਇਕਰਾਰਨਾਮੇ ਤੇ ਪਹੁੰਚੇ ਤੇ ਹੁਣ ਏਅਰਲਾਈਨ ਕੁਝ ਨਵੀਆਂ ਬੁਕਿੰਗਾਂ, ਬੋਨਸ, ਐਰੋਪਲੇਨ ਪੁਆਇੰਟਸ ਤੇ ਆਪਣੇ ਲਾਉਂਜ ਦੇ ਲਈ ਵਾਊਚਰ ਤੇ 25% ਦੀ ਛੋਟ ਦੀ ਪੇਸ਼ਕਸ਼ ਕਰ ਰਹੀ ਹੈ। ਪਰ ਇੱਕ ਪ੍ਰਾਹੁਣਚਾਰੀ ਮਾਹਰ ਦਾ ਕਹਿਣਾ ਹੈ ਕਿ ਹਾਲਾਂਕਿ ਇਹ ਯਾਤਰੀਆਂ ਨੂੰ ਹਵਾ ਦੇ ਵਿੱਚ ਵਾਪਸ ਲੁਭਾਉਣ ਦੀ ਏਅਰ ਕੈਨੇਡਾ ਦੀ ਯੋਜਨਾ ਦਾ ਸਾਰਾ ਹਿੱਸਾ ਹੈ, ਇਸ ਦਾ ਨੁਕਸਾਨ ਪਹਿਲਾਂ ਹੀ ਹੋ ਸਕਦਾ ਹੈ। ਟੋਰਾਂਟੋ ਮੈਟਰੋਪੋਲੀਟਨ ਯੂਨੀਵਰਸਿਟੀ ਦੇ ਮਾਹਰ ਦਾ ਕਹਿਣਾ ਹੈ ਕਿ ਹਸਪਿਟੈਲਿਟੀ ਉਦਯੋਗ ਦੀਆਂ ਕੰਪਨੀਆਂ, ਹੋਟਲ ਸਥਾਨ ਜੋ ਸੰਮੇਲਨਾਂ, ਰੈਸਟੋਰੈਂਟਾਂ ਤੇ ਹੋਰਾਂ ਦੀ ਮੇਜ਼ਬਾਨੀ ਕਰਦੀਆਂ ਨੇ, ਅਜੇ ਵੀ ਕੁਝ ਰੁਕਾਵਟਾਂ ਤੇ ਜਿਹੜੀਆਂ ਨੇ ਉਹ ਟਿਕੀਆਂ ਰਹਿਣਗੀਆਂ। ਉਹਨਾਂ ਦੱਸਿਆ ਕਿ ਹੋਟਲ ਵਪਾਰਕ ਯਾਤਰੀਆਂ ਨੂੰ ਅਨੁਕੂਲਿਤ ਕਰਨ ਦੇ ਯੋਗ ਨਹੀਂ ਹਨ, ਜੋ ਉਹਨਾਂ ਨੂੰ ਆਮ ਤੌਰ ਤੇ ਉਸੇ ਸਮੇਂ ਦੌਰਾਨ ਹੋਣਾ ਚਾਹੀਦਾ ਹੈ। ਇਸ ਲਈ ਸਪਸ਼ਟ ਤੌਰ ਤੇ ਉਦਯੋਗ ਦੇ ਵਿੱਚ ਬਹੁਤ ਸਾਰਾ ਸਪਲਾਇਰਾਂ ਲਈ ਮਾਲੀਏ ਦਾ ਵੀ ਨੁਕਸਾਨ ਹੋਵੇਗਾ। ਕੈਨੇਡਾ ਦੇ ਸਭ ਤੋਂ ਵੱਡੇ ਏਅਰ ਕੈਰੀਅਰ ਨੇ ਅੱਧੀ ਰਾਤ ਤੋਂ ਥੋੜੀ ਦੇਰ ਬਾਅਦ ਐਲਾਨ ਕੀਤਾ ਕਿ ਉਹ ਏਅਰਲਾਈਨ ਪਾਇਲਟ ਐਸੋਸੀਏਸ਼ਨ ਦੇ ਨਾਲ ਇੱਕ ਆਰਜ਼ੀ 4 ਸਾਲਾਂ ਦੇ ਸਮੂਹਿਕ ਸਮਝੌਤੇ ਦੇ ਉੱਤੇ ਪਹੁੰਚੇ ਨੇ। ਇਸ ਸਾਲ ਤੋਂ ਇੱਕ ਸਾਲ ਤੋਂ ਵੱਧ ਸਮੇਂ ਦੇ ਸਮਝੌਤੇ ਦੀ ਗੱਲਬਾਤ ਤੋਂ ਬਾਅਦ ਹੋਏ ਸੌਦੇ ਨੇ ਇਸ ਸੰਭਾਵਨਾ ਨੂੰ ਖਤਮ ਕਰ ਦਿੱਤਾ ਕਿ ਯੂਨੀਅਨ ਦੁਆਰਾ ਨੁਮਾਇੰਦਗੀ ਕਰਨ ਵਾਲੇ 5200 ਏਅਰ Canada ਦੇ ਪਾਇਲਟਾਂ ਨੂੰ ਬੰਦ ਕੀਤਾ ਜਾ ਸਕਦਾ ਹੈ ਜਾਂ ਨੌਕਰੀ ਛੱਡ ਦਿੱਤੀ ਜਾ ਸਕਦੀ ਹੈ। ਛੋਟੀਆਂ ਕਮਿਊਨਿਟੀਆਂ ਤੇ ਇਸ ਦਾ ਜ਼ਿਆਦਾ ਪ੍ਰਭਾਵ ਪੈਂਦਾ ਹੈ। ਏਅਰ Canada ਜਿਨ੍ਹਾਂ ਮੰਜ਼ਿਲਾਂ ਲਈ ਉਡਾਨ ਭਰ ਰਹੀ ਹੈ, ਖਾਸ ਕਰਕੇ ਉਹ ਮੰਜ਼ਿਲਾਂ ਜਿੱਥੇ ਏਅਰ Canada ਮੁੱਖ ਖਿਡਾਰੀ ਹੈ, ਉਹਨਾਂ ਹੋਟਲਾਂ ਬਾਰੇ ਵੀ ਸੋਚਿਆ ਜਾ ਰਿਹਾ ਜਿਨ੍ਹਾਂ ਨੂੰ ਵਪਾਰਕ ਤੌਰ ਤੇ ਕਾਰੋਬਾਰੀ ਯਾਤਰੀਆਂ ਦੀ ਉਡੀਕ ਰਹਿੰਦੀ ਹੈ। ਖਾਸ ਕਰਕੇ ਇਹ ਸਥਿਤੀ ਹੋਣੀ ਸੀ ਜੇਕਰ ਕੰਮ ਰੁਕਿਆ ਹੁੰਦਾ। ਵੀਰਵਾਰ ਨੂੰ ਏਅਰ Canada ਨੇ ਇੱਕ ਮਹੱਤਵਪੂਰਨ ਹਵਾਈ ਵਿਘਨ ਤੋਂ ਬਚਣ ਲਈ ਫੈਡਰਲ ਸਰਕਾਰ ਨੂੰ ਇਸ ਮਾਮਲੇ 'ਚ ਦਖਲ ਦੇਣ ਦੀ ਮੰਗ ਕੀਤੀ ਸੀ। ਏਅਰ Canada ਦਾ ਸੰਚਾਲਨ ਰੁਕਣ ਤੇ ਪ੍ਰਤੀ ਦਿਨ 1,10,000 ਯਾਤਰੀ ਪ੍ਰਭਾਵਿਤ ਹੋਣਗੇ। ਏਅਰਲਾਈਨ ਦਾ ਕਹਿਣਾ ਹੈ ਕਿ ਕੁਝ ਸੇਵਾਵਾਂ ਜਿਵੇਂ ਕਿ ਕਾਰਗੋ ਤੇ ਵਕੇਸ਼ਨਸ ਪੈਕੇਜ ਪ੍ਰਭਾਵਿਤ ਹੋਣੇ ਸ਼ੁਰੂ ਹੋ ਜਾਣਗੇ, ਜਦੋਂ ਕਿ 18 ਸਤੰਬਰ ਨੂੰ ਮੁਕੰਮਲ ਬੰਦ ਹੋ ਸਕਦਾ ਹੈ। ਏਅਰਲਾਈਨ ਅਤੇ ਪਾਇਲਟ ਐਤਵਾਰ ਤੋਂ ਹੜਤਾਲ ਜਾਂ ਤਾਲਾਬੰਦੀ ਜਾਂ 72 ਘੰਟੇ ਦਾ ਨੋਟਿਸ ਜਾਰੀ ਕਰਨ ਦੀ ਸਥਿਤੀ ਵਿੱਚ ਹੋਣਗੇ। ਏਅਰਲਾਈਨ ਦਾ ਕਹਿਣਾ ਹੈ ਕਿ ਯੂਨੀਅਨ ਗੈਰਵਾਜਬ ਤਨਖਾਹਾਂ ਦੀਆਂ ਮੰਗਾਂ ਤੇ ਅੜੀ ਹੋਈ ਹੈ। ਯੂਨੀਅਨ ਦਾ ਕਹਿਣਾ ਹੈ ਕਿ ਕਾਰਪੋਰੇਟ ਲਾਲਚ ਗੱਲਬਾਤ ਵਿੱਚ ਅੜਿੱਕਾ ਹੈ, ਕਿਉਂਕਿ ਏਅਰ Canada ਆਪ ਰਿਕਾਰਡ ਮੁਨਾਫੇ ਕਮਾ ਰਹੀ ਹੈ, ਪਰ ਪਾਇਲਟਾਂ ਨੂੰ ਮਾਰਕੀਟ ਤੋਂ ਘੱਟ ਮੁਆਵਜ਼ੇ ਨੂੰ ਸਵੀਕਾਰ ਕਰਨ ਦੀ ਉਮੀਦ ਹੈ। ਦੱਸ ਦਈਏ ਕਿ ਇਸ ਸੰਬੰਧੀ ਟਰੂਡੋ ਨੇ ਵੀ ਕਿਹਾ ਸੀ ਕਿ ਲੇਬਰ ਵਿਵਾਦਾਂ ਦੇ ਉੱਤਮ ਹੱਲ ਗੱਲਬਾਤ ਦੀ ਟੇਬਲ ਤੇ ਹੁੰਦੇ ਨੇ ਤੇ ਉਹ ਉਮੀਦ ਕਰਦੇ ਨੇ ਕਿ ਦੋਵੇਂ ਧਿਰਾਂ ਗੱਲਬਾਤ ਰਾਹੀਂ ਮਸਲੇ ਨੂੰ ਹੱਲ ਕਰਨਗੀਆਂ। ਸੋ ਇਸ ਦੇ ਮਸਲੇ ਨੂੰ ਹੱਲ ਕਰਨ ਦੇ ਲਈ ਕੋਸ਼ਿਸ਼ਾਂ ਵੀ ਜਿਹੜੀਆਂ ਜਾਰੀ ਸੀ, ਪਰ ਹੁਣ ਕਿਹਾ ਜਾ ਰਿਹਾ ਹੈ ਕਿ ਇਹ ਕਿਸੇ ਆਰਜ਼ੀ ਸਮਝੌਤੇ ਤੇ ਪਹੁੰਚ ਕੇ ਹੜਤਾਲ ਖਤਮ ਕੀਤੀ ਜਾਏਗੀ। ਨਿਊਜ਼ ਡੈਸਕ ਤੋਂ channel Punjabi ਦੀ ਰਿਪੋਰਟ। BC conservative ਉਹਨਾਂ ਤਬਦੀਲੀਆਂ ਦਾ ਵਾਅਦਾ ਕਰ ਰਹੇ ਨੇ ਜਿਸ ਤੇ ਉਹਨਾਂ ਦਾ ਕਹਿਣਾ ਹੈ ਕਿ ਸੂਬੇ ਦੇ ਲੋਕ ਸੰਘਰਸ਼ ਕਰ ਰਹੇ ਨੇ ਤੇ ਜੰਗਲਾਤ ਉਦਯੋਗ ਨੂੰ ਹੋਰ ਸਥਿਰਤਾ ਮਿਲੇਗੀ। ਲੀਡਰ ਜੌਨ ਰੋਸਟਡ ਨੇ ਸੂਬਾਈ ਚੋਣ ਮੁਹਿੰਮ ਦੀ ਅਧਿਕਾਰਤ ਸ਼ੁਰੂਆਤ ਤੋਂ ਇੱਕ ਹਫ਼ਤਾ ਪਹਿਲਾਂ ਸੈਕਟਰ ਦੇ ਲਈ ਆਪਣੀ ਯੋਜਨਾ ਦਾ ਐਲਾਨ ਕਰਦੇ ਹੋਏ ਕਿਹਾ ਹੈ ਕਿ ਇੱਕ ਕੰਜ਼ਰਵੇਟਿਵ ਸਰਕਾਰ ਲੱਕੜ ਦੀ ਕਟਾਈ ਹੋਣ ਤੇ ਅਦਾ ਕੀਤੀ ਸਟੰਪਸ ਫੀਸਾਂ ਨੂੰ ਖਤਮ ਕਰੇਗੀ ਤੇ ਇਸ ਦੀ ਬਜਾਏ ਤਿਆਰ ਕੀਤੇ ਜਾਣ ਵਾਲੇ ਅੰਤਮ ਉਤਪਾਦਾਂ ਦੇ ਉੱਤੇ ਟੈਕਸ ਲਗਾਏਗੀ। ਰੋਸਟਡ ਨੇ ਕਿਹਾ ਹੈ ਕਿ ਇੱਕ ਸੂਬਾਈ ਕੰਜ਼ਰਵੇਟਿਵ ਸਰਕਾਰ ਦੇ ਅਧੀਨ ਇੱਕ ਛੋਟੀ ਜਿਹੀ ਫੀਸ ਪਹਿਲਾਂ ਤੋਂ ਵਸੂਲੀ ਜਾ ਸਕਦੀ ਹੈ, ਪਰ ਵੱਡੀ ਮਾਤਰਾ ਪ੍ਰਕਿਰਿਆ ਦੇ ਅੰਤ ਵਿੱਚ ਆਵੇਗੀ। ਇਹ ਨਿਰਭਰ ਕਰਦਾ ਹੈ ਕਿ ਕਿਸ ਕਿਸਮ ਦਾ ਉਤਪਾਦ ਬਣਾਇਆ ਗਿਆ ਹੈ। ਉਹਨਾਂ ਇਹ ਵੀ ਸਮੀਖਿਆ ਕਰਨ ਦਾ ਵਾਅਦਾ ਕੀਤਾ ਕਿ ਕਿਵੇਂ ਜੰਗਲੀ ਅੱਗਾਂ ਪ੍ਰਬੰਧਨ ਕੀਤਾ ਜਾਂਦਾ ਹੈ ਤੇ ਨਾਲ ਹੀ ਪਰਮਿਟ ਦੀ ਪ੍ਰਕਿਰਿਆ ਨੂੰ ਸੁਚਾਰੂ ਬਣਾਉਣ ਤੇ ਪ੍ਰੋਵਿੰਸ ਦੇ ਜਿਹੜੇ ਮੁਕਾਬਲੇ ਨੇ ਉਹਨਾਂ ਦੀ ਲਾਗਤ ਢਾਂਚੇ ਦੀ ਸਮੀਖਿਆ ਕਰਨ ਦਾ ਵਾਅਦਾ ਕੀਤਾ ਹੈ। BC ਉੱਤਰੀ ਅਮਰੀਕਾ ਦੇ ਵਿੱਚ ਕਿਸੇ ਵੀ ਅਧਿਕਾਰ ਖੇਤਰ ਦਾ ਸਭ ਤੋਂ ਵੱਧ ਲਾਗਤ ਵਾਲਾ ਜਿਹੜਾ ਉਤਪਾਦਕ ਹੈ। ਸਾਨੂੰ ਉਹਨਾਂ ਖਰਚਿਆਂ ਨੂੰ ਘਟਾਉਣ ਦੇ ਯੋਗ ਹੋਣ ਦੀ ਲੋੜ ਹੈ ਤਾਂ ਜੋ ਸਾਡਾ ਜੰਗਲਾਤ ਖੇਤਰ ਅਸਲ ਦੇ ਵਿੱਚ ਪੁਨਰ ਨਿਵੇਸ਼ ਕਰਨ ਦੇ ਯੋਗ ਹੋ ਸਕੇ, ਨੌਕਰੀਆਂ ਪੈਦਾ ਕਰਨ ਦੇ ਯੋਗ ਹੋ ਸਕੇ ਤੇ ਇਹ ਯਕੀਨੀ ਬਣਾ ਸਕੇ ਕਿ ਉਹ ਸਾਡੇ ਭਾਈਚਾਰਿਆਂ ਦਾ ਸਮਰਥਨ ਕਰਨ ਦੇ ਯੋਗ ਹੋਣ ਦੇ ਲਈ ਅਜੇ ਵੀ ਮੌਜੂਦ ਨੇ। ਇਸ ਦੌਰਾਨ ਸ਼ਾਸਨ ਕਰਨ ਵਾਲੇ ਨਿਊ ਡੈਮੋਕ੍ਰੈਟਸ ਦਾ ਕਹਿਣਾ ਹੈ ਕਿ ਸਟੰਪੇਜ ਫੀਸਾਂ ਨੂੰ ਖਤਮ ਕਰਨ ਦੇ ਨਾਲ ਸੰਯੁਕਤ ਰਾਜ ਦੇ ਨਾਲ ਸੌਫਟਵੁੱਡ ਲੰਬਰ ਵਿਵਾਦ ਨੂੰ ਭੜਕਾਇਆ ਜਾਵੇਗਾ ਤੇ ਜੰਗਲਾਤ ਕਰਮਚਾਰੀਆਂ ਨੂੰ ਨੁਕਸਾਨ ਹੋਵੇਗਾ।
ਦੱਸ ਦਈਏ ਕਿ ਅਮਰੀਕਾ ਤੇ ਕੈਨੇਡਾ ਦੇ ਦਰਮਿਆਨ ਨਰਮ ਲੱਕੜ ਦਾ ਵਿਵਾਦ ਕਈ ਦਹਾਕਿਆਂ ਪੁਰਾਣਾ ਹੈ। ਅਗਸਤ ਵਿੱਚ ਯੂਐਸ ਡਿਪਾਰਟਮੈਂਟ ਆਫ ਕਾਮਰਸ ਨੇ ਸੌਫਟਵੁੱਡ ਲੰਬਰ ਤੇ ਡਿਊਟੀ ਲਗਭਗ ਦੁੱਗਣੀ ਕਰ ਦਿੱਤੀ ਹੈ। ਕੌਮਾਂਤਰੀ ਵਪਾਰ ਮੰਤਰੀ ਨੇ ਕਿਹਾ ਹੈ ਕਿ ਕੈਨੇਡਾ ਨੇ ਅਮਰੀਕਾ ਮੈਕਸੀਕੋ ਸਮਝੌਤੇ ਦੇ ਤਹਿਤ ਦੋ ਕਾਨੂੰਨੀ ਚੁਣੌਤੀਆਂ ਸ਼ੁਰੂ ਕਰਨ ਦੇ ਲਈ ਕਦਮ ਚੁੱਕੇ ਨੇ। ਯੂਨਾਈਟਿਡ ਸਟੀਲ ਵਰਕਰਜ਼ ਯੂਨੀਅਨ ਦੇ ਅਨੁਸਾਰ ਕੈਨਫੋਰਡ ਨੇ ਨਵੰਬਰ 2011 ਤੋਂ ਸੂਬੇ ਦੇ ਵਿੱਚ 10 ਮਿੱਲਾਂ ਬੰਦ ਕਰ ਦਿੱਤੀਆਂ ਨੇ, ਜਿਨ੍ਹਾਂ ਦੇ ਵਿੱਚ ਉੱਤਰੀ BC ਦੇ ਵਿੱਚ 9 ਸ਼ਾਮਿਲ ਨੇ। ਕਿਊਬਿਕ ਦੀ ਸੁਪੀਰੀਅਰ ਕੋਰਟ ਨੇ ਅਸਥਾਈ ਵਿਦੇਸ਼ੀ ਕਾਮਿਆਂ ਦੇ ਉਸ ਕਲਾਸ ਐਕਸ਼ਨ ਮੁਕੱਦਮੇ ਨੂੰ ਮਨਜ਼ੂਰੀ ਦੇ ਦਿੱਤੀ ਹੈ, ਜਿਸ ਦੇ ਵਿੱਚ ਇਹਨਾਂ ਕਾਮਿਆਂ ਨੇ ਉਹਨਾਂ ਵਰਕ ਪਰਮਿਟਾਂ ਨੂੰ ਲੈ ਕੇ ਫੈਡਰਲ ਸਰਕਾਰ ਦੇ ਖਿਲਾਫ ਮੁਕੱਦਮਾ ਠੋਕਿਆ ਹੈ, ਜਿਹੜੇ ਪਰਮਿਟ ਕਾਮਿਆਂ ਨੂੰ ਕਿਸੇ ਖਾਸ ਰੋਜ਼ਗਾਰਦਾਤਾ ਦੇ ਨਾਲ ਜੋੜਦੇ ਨੇ। ਇਹ ਮੁਕੱਦਮਾ 2023 ਦੇ ਵਿੱਚ ਮੌਂਟਰੀਅਲ ਆਧਾਰਿਤ Association for the Rights of Household and Farm Workers ਦੁਆਰਾ ਸ਼ੁਰੂ ਕੀਤਾ ਗਿਆ ਸੀ। ਇਸ ਦੇ ਵਿੱਚ ਦੋਸ਼ ਲਗਾਇਆ ਗਿਆ ਸੀ ਕਿ ਕਲੋਜ਼ਡ ਵਰਕ ਪਰਮਿਟ, ਯਾਨੀ ਜਿਸ ਦੇ ਵਿੱਚ ਵਰਕ ਪਰਮਿਟ ਕਿਸੇ ਨੌਕਰੀਦਾਤਾ ਦੇ ਨਾਲ ਜੁੜੇ ਹੁੰਦੇ ਨੇ, ਇਹ Canadian Charter of Rights and Freedoms ਦੀ ਉਲੰਘਣਾ ਕਰਦੇ ਨੇ। ਸ਼ੁੱਕਰਵਾਰ ਨੂੰ ਕਿਊਬਿਕ ਸੁਪੀਰੀਅਰ ਕੋਰਟ ਦੀ ਜਸਟਿਸ ਸਿਲਵਾਨਾ ਕੌਂਟੇ ਨੇ ਇਸ ਮੁਕੱਦਮੇ ਨੂੰ ਮਨਜ਼ੂਰ ਕਰ ਦਿੱਤਾ ਹੈ, ਜਿਸ ਦੇ ਵਿੱਚ ਕਿਸੇ ਵੀ ਵਿਦੇਸ਼ੀ ਨਾਗਰਿਕ ਨੂੰ 17 ਅਪ੍ਰੈਲ 1982 ਤੋਂ ਬਾਅਦ ਵਰਕ ਪਰਮਿਟ ਜਾਰੀ ਕੀਤਾ ਹੋਵੇ, ਜਿਹੜਾ ਕਿ ਕਿਸੇ ਖਾਸ ਰੋਜ਼ਗਾਰਦਾਤਾ ਦੇ ਨਾਲ ਜੁੜਿਆ ਹੋਇਆ ਹੋਵੇ। ਇਹ ਮੁਕੱਦਮਾ ਹਰਜ਼ਾਨੇ ਦੀ ਅਤੇ ਇਮੀਗ੍ਰੇਸ਼ਨ ਐਂਡ ਰਿਫਿਊਜੀ ਪ੍ਰੋਟੈਕਸ਼ਨ ਦੇ ਕੁਝ ਨਿਯਮਾਂ ਨੂੰ ਗੈਰ ਸੰਵਿਧਾਨਕ ਐਲਾਨਣ ਦੀ ਮੰਗ ਕਰਦਾ ਹੈ। ਇਸ ਕੇਸ ਵਿੱਚ ਮੁੱਖ ਮੁੱਦਈ ਗੁਆਟੇਮਾਲਾ ਦਾ ਇੱਕ ਖੇਤੀ ਮਜ਼ਦੂਰ ਹੈ, ਜਿਸ ਨੇ ਇੱਕ ਕਲੋਜ਼ਡ ਪਰਮਿਟ ਦੇ ਤਹਿਤ ਕੰਮ ਕਰਦੇ ਸਮੇਂ ਦੁਰਵਿਵਹਾਰ ਦੇ ਇਲਜ਼ਾਮ ਵੀ ਲਗਾਏ। ਜੇਕਰ ਕਲੋਜ਼ਡ ਪਰਮਿਟ ਦੇ ਅਧੀਨ ਕਾਮਿਆਂ ਨੂੰ ਨੌਕਰੀ ਤੋਂ ਕੱਢ ਦਿੱਤਾ ਜਾਂਦਾ ਹੈ, ਤਾਂ ਉਹਨਾਂ ਨੂੰ ਕੈਨੇਡਾ ਤੋਂ ਡਿਪੋਰਟ ਕਰ ਦਿੱਤਾ ਜਾ ਸਕਦਾ ਹੈ। ਇਹ ਉਹ ਨਿਯਮ ਹੈ ਜਿਸ ਬਾਰੇ ਆਲੋਚਕਾਂ ਦਾ ਕਹਿਣਾ ਹੈ ਕਿ ਇਹ ਰੋਜ਼ਗਾਰਦਾਤਾਵਾਂ ਦੁਆਰਾ ਦੁਰਵਿਵਹਾਰ ਨੂੰ ਹੁਲਾਰਾ ਦਿੰਦਾ ਹੈ। ਫੈਡਰਲ ਸਰਕਾਰ ਦੇ ਕੋਲ ਇਹ ਫੈਸਲਾ ਕਰਨ ਦੇ ਲਈ 30 ਦਿਨ ਹੋਣਗੇ ਕਿ ਕੀ ਇਸ ਫੈਸਲੇ ਖਿਲਾਫ ਅਪੀਲ ਕਰਨੀ ਹੈ ਜਾਂ ਨਹੀਂ। ਪਿਛਲੇ ਮਹੀਨੇ ਸੰਯੁਕਤ ਰਾਸ਼ਟਰ ਦੇ ਵਿਸ਼ੇਸ਼ ਅਧਿਕਾਰੀ ਦੀ ਰਿਪੋਰਟ ਦੇ ਵਿੱਚ ਕਿਹਾ ਗਿਆ ਸੀ ਕਿ Canada ਦਾ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਆਧੁਨਿਕ ਗੁਲਾਮੀ ਦੇ ਪਨਪਣ ਦਾ ਟਿਕਾਣਾ ਹੈ, ਯਾਨੀ ਕਿ ਕਾਮਿਆਂ ਦੇ ਕੋਲੋਂ ਗੁਲਾਮੀ ਕਰਵਾਉਣ ਦਾ ਸਾਧਨ ਬਣ ਗਿਆ ਹੈ। ਹੋਮ ਇੰਸ਼ੋਰੈਂਸ ਕਰਵਾਉਣ ਵੇਲੇ ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ ਜ਼ਰੂਰੀ ਹੈ? ਆਓ ਦੇਖਦੇ ਹਾਂ AMC insurance ਦੇ ਨਾਲ ਕੀਤੀ ਗੱਲਬਾਤ ਤੋਂ।
ਤੇ ਉਹਦੀ ਇੰਸ਼ੋਰੈਂਸ ਵੀ ਡਿਫਰੈਂਟ ਡਿਫਰੈਂਟ ਹੁੰਦੀ ਆ। ਜਿਹੜਾ ਸਟੈਂਡਰਡ ਘਰ ਹੈਗੀ ਆ, ਉਹਦੀ ਇੰਸ਼ੋਰੈਂਸ ਕੰਪਨੀਆਂ ਡਿਫਰੈਂਟ ਤਰੀਕੇ ਨਾਲ ਦੇਖਦੀਆਂ। ਜਿਹੜੀਆਂ ਹਾਈ ਵੈਲਿਊ ਘਰ ਹੈਗੇ ਆ, ਉਹਨਾਂ ਦੀ ਇੰਸ਼ੋਰੈਂਸ ਡਿਫਰੈਂਟ ਤਰੀਕੇ ਨਾਲ ਦੇਖਦੀਆਂ। It's not only coverage, ਉਹਦੇ ਵਿੱਚ ਲੋਟ ਆਫ ਅਦਰ ਕਵਰੇਜਸ ਜਿਹੜੀਆਂ ਹੁੰਦੀਆਂ ਅਵੇਲੇਬਲ ਹੁੰਦੀਆਂ ਹੈਗੀਆਂ, ਜਿਹੜੀਆਂ ਮੇਨਲੀ ਆਮ ਬੰਦੇ ਨੂੰ ਲੋੜ ਨਹੀਂ ਹੁੰਦੀ ਹੈ।
ਤੇ ਜਿਹੜੀ ਹਾਈ ਵੈਲਿਊ ਘਰ, ਇਹ 'ਚ ਕੋਈ ਚੇਂਜਸ ਵੀ ਹੋਈਆਂ ਇੰਸ਼ੋਰੈਂਸ ਨੂੰ ਲੈ ਕੇ ਪਿਛਲੇ ਸਮੇਂ ਦੌਰਾਨ, ਤੇ ਇਹਦੇ 'ਚ ਬਿਹਤਰ ਕਵਰੇਜ ਕੀ ਹੁੰਦੀ ਹੈ ਸਟੈਂਡਰਡ ਨਾਲੋਂ?
ਸੋ ਮੇਨਲੀ ਜਿਹੜੀ ਇਹਨਾਂ ਦੇ ਵਿੱਚ ਆਪਣੀਆਂ ਕਵਰੇਜ ਕਰਦੇ, ਜਿਹੜੀ ਲਾਇਬਿਲਟੀ ਹੈਗੀ ਆ, ਰਾਈਟ, ਉਹ ਤੁਹਾਨੂੰ 1 ਮਿਲੀਅਨ ਤੋਂ 100 ਮਿਲੀਅਨ ਮਿਲਦੀ ਹੈਗੀ ਆ, ਜੇ ਵਰਸਸ ਜਿਹੜੇ ਆਪਣੇ ਸਟੈਂਡਰਡ ਹਾਊਸ ਹੈਗੀ ਆ, ਉਹਦੇ 'ਤੇ 1 ਮਿਲੀਅਨ ਤੋਂ 5 ਮਿਲੀਅਨ ਤੱਕ ਹੀ ਅਵੇਲੇਬਲ ਹੁੰਦੀ ਹੈਗੀ ਆ। ਉਹਦੇ ਉੱਤੇ ਜਿਹੜੀ ਆਪਣੀ ਬਿਲਡਿੰਗ ਕਾਸਟ ਹੈਗੀ ਆ, ਜਿਹੜਾ ਅੰਦਰਲਾ ਆਪਣਾ ਸਮਾਨ ਹੈਗਾ ਆ, ਉਹ ਕੈਸ਼ ਵੈਲਿਊ 'ਤੇ ਮਿਲਦਾ, ਜੇ ਇਨ ਟਰਮ ਆਫ ਸਟੈਂਡਰਡ 'ਤੇ ਉਹ ਐਕਚੁਅਲ ਕੈਸ਼ ਵੈਲਿਊ 'ਤੇ ਮਿਲਦਾ। ਇਹ ਕੈਸ਼ ਪੇ ਆਊਟ ਹੁੰਦਾ। ਸੋ ਜਿਹੜੇ ਆਪਣੇ ਅੰਦਰਲਾ ਕੰਟੈਂਟ ਆ, 2 ਲੱਖ ਦੇ, 3 ਲੱਖ ਦੇ ਹਾਈ ਵੈਲਿਊ ਸਟੱਫ ਆ ਹੈਗਾ, ਆਪਣੇ ਸ਼ੂਜ਼, ਪਰਸਸ ਐਕਸਪੈਂਸਿਵ ਹੈਗੇ ਆ, ਉਹ ਸਾਰਿਆਂ 'ਤੇ ਕੈਸ਼ ਪੇ ਆਊਟ ਹੁੰਦਾ ਆ ਜੇ ਆਪਾਂ ਹਾਈ ਵੈਲਿਊ ਹੋਮ ਦੀ ਇੰਸ਼ੋਰੈਂਸ ਕਰਾਈ ਹੈਗੀ ਆ। ਐਂਡ ਇੱਕ ਹੋਰ ਯੂਨੀਕ ਜਿਹੜਾ ਇਹਦੇ ਵਿੱਚ ਹੈਗਾ ਆ, ਇਹ ਹੈਗਾ ਵੀ ਜੇ ਤੁਸੀਂ ਹਾਈ ਵੈਲਿਊ ਹੋਮ ਹੈਗਾ ਤੁਹਾਡਾ, ਤੁਹਾਡਾ ਕੰਟੈਂਟ ਜਿਹੜੇ ਪਰਮਾਨੈਂਟ ਤੁਹਾਡੇ ਕੋਲ ਕੋਈ ਸਮਾਨ ਹੈਗਾ ਆ, ਐਨੀਵੇਅਰ ਇਨ ਦਾ ਵਰਲਡ ਤੁਸੀਂ ਰੱਖਿਆ ਹੈਗਾ ਆ, ਉਹਦੀ ਕਵਰੇਜ ਵੀ ਉਹਦੇ ਵਿੱਚ ਐਡ ਹੁੰਦੀ ਆ ਆਟੋਮੈਟਿਕਲੀ। ਉਹਨਾਂ ਇਹ ਨਹੀਂ ਹੈਗਾ ਵੀ ਤੁਹਾਡੇ ਘਰ ਦਾ ਕਵਰੇਜ ਦੀ ਘੱਟ ਜਾਣੀ ਆ, ਉਹ ਔਨ ਟੋਪ ਆਫ it ਮਿਲਦੀ ਹੈਗੀ ਆ। ਤੁਸੀਂ ਘਰ ਤੁਹਾਡਾ ਇੱਥੇ ਦਾ ਹੈ, ਕੋਈ ਕੰਟੈਂਟ ਤੁਹਾਡੇ ਇੰਡੀਆ ਦੇ ਵਿੱਚ ਰੱਖੇ ਹੋਏ ਹੈਗੇ ਜਾਂ ਜਿਹੜਾ ਕੋਈ ਸਮਾਨ ਤੁਹਾਡਾ ਉੱਥੇ ਵੀ ਪਿਆ ਹੈਗਾ ਆ, ਉਹਦੀ ਵੀ ਕਵਰੇਜ ਮਿਲਦੀ ਆ ਆਪਾਂ ਨੂੰ ਹਾਈ ਵੈਲਿਊ ਹੋਮ ਦੇ ਵਿੱਚ।
ਤੇ ਇੱਕ ਪਿਛਲੇ ਸਮੇਂ ਦੌਰਾਨ ਫਿਰੌਤੀਆਂ ਦੀਆਂ ਕਾਲਾਂ ਤੇ ਕਾਫੀ ਕੁਝ ਚੱਲਿਆ, ਇੱਥੇ ਕਮਿਊਨਿਟੀ 'ਚ ਡਰ ਵੀ ਰਿਹਾ ਇਹ, ਤਾਂ ਜਿਹੜਾ ਐਕਸਟੋਰਸ਼ਨ, ਕਿਡਨੈਪਿੰਗ, ਇਹਦੀ ਕੋਈ ਕਵਰੇਜ ਕੋਈ ਹੁੰਦੀ ਹੈ ਇਹਦੇ 'ਚ ਇੰਸ਼ੋਰੈਂਸ 'ਚ?
ਹਾਂਜੀ, ਜਿਹੜਾ ਤੀਜਾ ਫੀਚਰ ਇਹਦਾ ਹੈਗਾ ਹੈ ਨਾ, ਉਹਦੇ ਵਿੱਚ ਇਹ kidnapping, extortion, even though only in Canada ਨਹੀਂ ਦੱਸੇ, ਕੋਈ ਤੁਸੀਂ ਟਰੈਵਲ ਕਰਨ ਗਏ ਆ, ਆਊਟ ਆਫ ਕੰਟਰੀ ਗਏ ਹੈਗੇ ਆ, ਉੱਥੇ ਤੁਹਾਨੂੰ ਕਿਸੇ ਕੋਈ ਕਿਡਨੈਪ ਕਰ ਲੈਂਦਾ ਆ ਜਾਂ ਐਕਸਟੋਰਸ਼ਨ ਦੀ ਕਾਲਸ ਕਰ ਦਿੰਦਾ ਆ, ਇਹਦੇ ਵਿੱਚ ਉਹ ਕਵਰੇਜ ਐਡਡ ਹੁੰਦੀ ਹੈਗੀ ਆ। ਸੋ ਤੁਹਾਨੂੰ ਕਵਰ ਕਰਦੀ ਹੈਗੀ ਆ ਐਨੀਵੇਅਰ ਇਨ ਦਾ ਵਰਲਡ। ਤੁਹਾਡਾ ਬੱਚਾ ਬਾਹਰ ਗਿਆ ਆ, ਉਹ ਪੜ੍ਹਨ ਗਿਆ ਆ, ਉੱਥੇ ਉਹਨਾਂ ਨੂੰ ਕਿਡਨੈਪ ਕਰ ਲੈਂਦਾ, ਬੱਚੇ ਨੂੰ ਕੋਈ ਕਿਡਨੈਪ ਕਰ ਲੈਂਦਾ। ਹੁਣ ਤਾਂ ਕੈਨੇਡਾ ਦੇ ਵਿੱਚ ਵੀ ਬਹੁਤ ਐਕਸਟੋਰਸ਼ਨ ਆਪਾਂ ਰੀਸੈਂਟਲੀ ਸੁਣਿਆ ਹੈਗਾ ਆ। ਬਟ ਜੇ ਤੁਹਾਨੂੰ ਐਨੀਵੇਅਰ ਇਨ ਦਾ ਵਰਲਡ ਤੁਹਾਡੇ ਕੋਈ ਤੁਹਾਨੂੰ ਜਾਂ ਤੁਹਾਡੇ ਬੱਚੇ ਨੂੰ ਜਾਂ ਕੋਈ ਕਿਡਨੈਪ ਕਰ ਲੈਂਦਾ ਆ, ਉਹਦੇ ਵਿੱਚ ਤੁਹਾਨੂੰ ਇਹ ਜਿਹੜੀ ਆ ਕਵਰੇਜ ਮਿਲਦੀ ਆ। ਸੋ ਇਹ ਕਵਰੇਜ ਕਿੱਦਾਂ ਕੰਮ ਕਰਦੀ ਆ? ਸੋ ਜੇ ਤੁਹਾਨੂੰ ਕੋਈ ਐਕਸਟੋਰਸ਼ਨ ਦਾ ਜਿਹੜਾ ਵੀ ਖਰਚਾ ਆਇਆ ਆ, ਜਿੰਨਾ ਵੀ ਐਕਸਟਰਾ ਲਾਇਬਿਲਿਟੀ ਆਈ ਹੈਗੀ ਆ, ਉਹ ਕਵਰ ਕਰਦੀ ਆ। ਹੁਣ ਜਦੋਂ ਆਪਾਂ ਐਕਸਟੋਰਸ਼ਨ ਦੀ ਗੱਲ ਕਰਦੇ ਹਾਂ, ਇੰਸ਼ੋਰੈਂਸ ਕੰਪਨੀਆਂ ਕਿੱਦਾਂ ਵਰਕ ਕਰਦੀਆਂ? ਸੋ ਉਹਨਾਂ ਨੇ ਜੇ ਤੁਹਾਨੂੰ ਕਿਸੇ ਨੇ ਕਿਹਾ ਵੀ ਠੀਕ ਹੈ, ਐਕਸਟੋਰਸ਼ਨ ਕੀਤਾ, ਉਹਨਾਂ ਨੇ ਕਿਹਾ ਵੀ ਤੁਹਾਨੂੰ 1 ਮਿਲੀਅਨ ਦੀ ਕਵਰੇਜ ਚਾਹੀਦੀ ਹੈ, ਇੰਸ਼ੋਰੈਂਸ ਕੰਪਨੀ ਨੇ ਉਹ ਉਹਨਾਂ ਦੇ ਸਪੈਸ਼ਲ ਬੰਦੇ ਹੋਣੇ ਆ, ਉਹਨਾਂ ਨੇ ਉਹਨਾਂ ਦੇ ਨਾਲ ਬਾਰਗੇਨ ਕਰਨੀ ਆ। ਮੇਬੀ ਉਹਨਾਂ ਦੇ ਪ੍ਰੋਫੈਸ਼ਨਲ ਬੰਦੇ ਜਿਹੜੇ ਉਹ ਬੈਟਰ ਬਾਰਗੇਨ ਕਰ ਸਕਦੇ ਆ ਆਮ ਬੰਦੇ ਦੇ ਨਾਲੋਂ। ਸੋ ਮੇਬੀ ਉਹਨੂੰ ਲੋਅਰ ਲੈ ਕੇ ਆਉਣਗੇ, ਰਾਈਟ? ਉਹਦੇ ਵਿੱਚ ਪੁਲਿਸ ਇਨਵੋਲਵ ਹੋਊਗੀ, ਉਹਦੇ ਵਿੱਚ ਸਾਰੀ ਇਨਵੈਸਟੀਗੇਸ਼ਨ ਹੋਊਗੀ। ਜੇ ਜਿੰਨੀ ਵੀ ਕੋਸਟ ਹੈਗੀ ਆ, ਉਹ ਇੰਸ਼ੋਰੈਂਸ ਕੰਪਨੀ ਬੇਅਰ ਕਰਦੀ। ਜੇ ਐਟ the and extortion ਦੇ ਮਨੀ ਦੇਣੀ ਵੀ ਪਈ ਹੈਗੀ, ਤਾਂ ਵੀ ਉਹ ਤੁਹਾਡੀ ਕਵਰੇਜ ਦੇ ਵਿੱਚ ਪੇ ਹੋਊਗੀ।
ਤੇ AMC insurance ਦੇ ਨਾਲ ਸੰਪਰਕ ਕਿਵੇਂ ਕੀਤਾ ਜਾ ਸਕਦਾ?
ਸੋ AMC ਤੁਹਾਡੀਆਂ ਸੇਵਾਵਾਂ ਦੇ ਵਿੱਚ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਦੇ 9 ਵਜੇ ਤੱਕ ਹੁੰਦੀ ਹੈ। ਸੋ ਅਸੀਂ ਸੱਤੇ ਦਿਨ ਓਪਨ ਹੁੰਦੇ ਹੈਗੇ ਹਾਂ। ਸਾਡੇ ਸਟਾਫ ਨੂੰ ਤੁਸੀਂ ਕਾਲ ਕਰਨੀ ਆ, ਸਾਨੂੰ 604-507-6666 'ਤੇ ਕਾਲ ਕਰ ਸਕਦੇ ਹੈਗੇ ਆ। ਜੇ ਕੋਈ ਹੋਰ ਕੁਐਸਚਨ ਤੁਹਾਡਾ ਸੀਗਾ ਜੋ ਮੈਂ ਇੱਥੇ ਨਹੀਂ ਕਵਰ ਕਰ ਸਕਦੀ, ਤੁਸੀਂ ਸਾਡੇ ਸਟਾਫ ਨੂੰ ਕਾਲ ਕਰੋ 604-507-6666 'ਤੇ।
ਬਹੁਤ ਬਹੁਤ ਧੰਨਵਾਦ।
Thank you ਜੀ।
ਸੋ ਵਾਕਈ ਹਾਈ ਵੈਲਿਊ ਜਿਹੜੇ ਹੋਮ ਇੰਸ਼ੋਰੈਂਸ ਆ, ਉਹਦੇ ਬਾਰੇ ਉਹਨਾਂ ਨੇ ਜਾਣਕਾਰੀ ਦਿੱਤੀ ਹੈ। ਤਾਂ ਜਿਹੜੀ ਵੀ ਇੰਸ਼ੋਰੈਂਸ, ਉਹਦੇ ਬਾਰੇ ਸਹੀ ਸਲਾਹ ਜਿਹੜੀ ਹੈ ਉਹ ਜ਼ਰੂਰ ਲੈਣੀ ਚਾਹੀਦੀ ਹੈ ਤੇ ਇਸ ਦੇ ਲਈ ਤੁਸੀਂ AMC insurance ਦੀ ਟੀਮ ਦੇ ਨਾਲ ਸੰਪਰਕ ਕਰ ਸਕਦੇ ਹੋ। ਅਮਿਤ ਪਨੇਸਰ ਦੇ ਨਾਲ ਅਰਸ਼ਦੀਪ ਸਿੰਘ, channel Punjabi.
ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
ਸਤੰਬਰ 15 ਦਿਨ ਐਤਵਾਰ ਵਾਲੇ ਦਿਨ ਐਡਮਿੰਟਨ ਦੀਆਂ ਪੁਸ਼ਾ ਗਰਾਊਂਡਜ਼ ਵਿੱਚ ਬਾਬਾ ਨਾਨਕ ਟਰਸਟ ਫਾਊਂਡੇਸ਼ਨ ਵੱਲੋਂ ਸਕੂਲਾਂ 'ਚ ਹੋ ਰਹੀ ਬੱਚਿਆਂ ਦੇ ਨਾਲ ਬੁਲਿੰਗ ਖਿਲਾਫ ਇੱਕ ਵਾਕ ਐਂਡ ਟਾਕ ਵਰਕਸ਼ਾਪ ਕੀਤੀ ਗਈ, ਜਿਸ ਵਿੱਚ ਮਾਪਿਆਂ ਤੋਂ ਇਲਾਵਾ ਸਕੂਲਾਂ ਦੇ ਅਧਿਆਪਕ, ਰਾਜਨੀਤਿਕ ਅਤੇ ਸਮਾਜ ਸੇਵੀਆਂ ਨੇ ਸ਼ਿਰਕਤ ਕੀਤੀ। ਵਰਕਸ਼ਾਪ ਦਾ ਮੇਨ ਮਨੋਰਥ ਬੁਲਿੰਗ ਨੂੰ ਪਛਾਣਨਾ ਅਤੇ ਉਹਦੀ ਰੋਕਥਾਮ ਲਈ ਢੁਕਵੇਂ ਕਦਮ ਚੁੱਕਣ ਬਾਰੇ ਵਿਚਾਰ ਕੀਤੇ ਗਏ। ਪਲਾਜ਼ਿਆਂ 'ਚ ਹੁੰਦੀ ਹੁੱਲੜਬਾਜ਼ੀ ਦਾ ਅਸਰ ਸਕੂਲੀ ਬੱਚਿਆਂ ਤੇ ਕਿਵੇਂ ਪੈਂਦਾ ਹੈ, ਉਹਦੇ ਬਾਰੇ ਵੀ ਦੱਸਿਆ ਗਿਆ।
ਰੰਧਾਵਾ ਸਾਹਿਬ, ਅੱਜ ਇੱਥੇ ਜੋ ਵਰਕਸ਼ਾਪ ਲਾਈ ਗਈ ਹੈ ਬੁਲਿੰਗ ਦੇ ਖਿਲਾਫ, ਉਹਦੀ ਇਸ ਸਮੇਂ ਜ਼ਰੂਰਤ ਕਿਉਂ ਜ਼ਿਆਦਾ ਮਹਿਸੂਸ ਹੋ ਰਹੀ ਹੈ?
ਉਸ ਦਾ ਕਾਰਨ ਇਹ ਆ ਕਿ ਸਕੂਲਾਂ ਦੇ ਵਿੱਚ ਜਿਹੜੀ ਹੈਗੀ ਆ, ਇੱਕ ਤਾਂ ਬੱਚੇ ਜਿਹੜੇ ਹੈਗੇ ਆ ਕੱਲ ਫੈਮਲੀਆਂ ਵਿੱਚ ਇਕੱਲੇ ਇਕੱਲੇ ਹੈਗੇ ਜਾਂ ਦੋ ਦੋ ਵੱਧ ਤੋਂ ਵੱਧ ਹੈਗੇ ਬੱਚੇ ਹੈਗੇ ਆ। ਜਦੋਂ ਸਕੂਲ ਦੇ ਵਿੱਚ ਜਾਂਦੇ ਹੈਗੇ ਆ ਤੇ ਉੱਥੇ ਜਾ ਕੇ ਜਿਹੜੇ ਹੋਰ ਦੂਜੇ ਜਿਹੜੇ ਥੋੜ੍ਹਾ ਕੋਈ ਸਟਰੋਂਗ ਹੁੰਦਾ ਆ ਜਾਂ ਜਿਹਦੀ ਆਦਤ ਹੁੰਦੀ ਆ, ਉਹ ਫਿਰ ਬੁਲੀਇੰਗ ਕਰਦੇ ਆ ਆਪਣੇ ਸਟੂਡੈਂਟ ਨੂੰ, ਆਪਣੇ ਨਾਲ ਦੇ ਕਲਾਸ ਫੈਲੋਜ਼ ਨੂੰ। ਤੇ ਇਸ ਕਰਕੇ ਇਹ ਰੱਖਿਆ ਗਿਆ ਕਿਉਂਕਿ ਪਿਛਲੇ ਦੂਜੇ ਵਿੱਚ ਦੇਖਿਆ ਗਿਆ ਆ, ਪਿਛਲੇ ਤਕਰੀਬਨ 10 ਜਾਂ 12 ਦਿਨਾਂ ਦੇ ਵਿੱਚ ਆਪਣੇ ਤਕਰੀਬਨ ਦੂਜੇ ਕਮਿਊਨਿਟੀ ਦੇ ਵਿੱਚੋਂ ਤਿੰਨ ਜਾਂ ਚਾਰ ਬੱਚਿਆਂ ਨੇ ਸੁਸਾਈਡ ਕਰ ਲਿਆ। ਉਹਦਾ ਕਾਰਨ ਕੀ ਹੁੰਦਾ? ਇੱਕ ਤਾਂ ਉਹ ਮੈਂਟਲ ਦੂਜੇ ਹੁੰਦੀ ਆ, ਉਹਨਾਂ ਨੂੰ ਸਿਕਨੈਸ ਹੁੰਦੀ ਆ, ਜਾਂ ਉਹ ਜਿਹੜੀ ਬੁਲੀਇੰਗ ਕਰਕੇ ਉਹਨਾਂ ਦੇ ਜਿਹੜੇ ਹੈਗਾ ਉਹਨਾਂ ਤੇ ਅਸਰ ਇੰਨਾ ਹੋ ਜਾਂਦਾ ਦਿਮਾਗ ਤੇ, ਤੇ ਉਹ ਬਾਅਦ ਵਿੱਚ ਜਿਹੜੀ ਉਹ ਸੁਸਾਈਡ ਕਰ ਲੈਂਦੇ ਹੈਗੇ ਆ। ਇਸ ਕਰਕੇ ਇਹ ਜਿਹੜਾ ਬੁਲੀਇੰਗ ਦਾ ਜਿਹੜਾ ਸਬਜੈਕਟ ਹੈਗਾ, ਇਹ ਬਹੁਤਾ ਜ਼ਰੂਰੀ ਬਣ ਜਾਂਦਾ ਕਿ ਆਪਾਂ ਇਹ ਫੈਮਿਲੀ ਦੇ ਵਿੱਚ ਉਹਨੂੰ ਡਿਸਕਸ ਕਰੀਏ। ਬੱਚਿਆਂ ਦੇ ਕੋਲੋਂ ਆਪਾਂ ਨੂੰ ਪਤਾ ਹੋਣਾ ਚਾਹੀਦਾ, ਇੰਡੀਕੇਸ਼ਨ ਦਾ ਸਾਨੂੰ ਪਤਾ ਹੋਣਾ ਚਾਹੀਦਾ ਕਿ ਉਹ ਬੱਚਾ ਜਿਹੜਾ ਹੈਗਾ, ਜੇ ਉਹ ਬੁਲੀਇੰਗ ਉਹਦੀ ਨਾਲ ਹੋ ਰਹੀ ਆ ਸਕੂਲ ਦੇ ਵਿੱਚ ਜਾਂ ਉਹ ਉਹਦੀ ਹਰਾਸਮੈਂਟ ਹੋ ਰਹੀ ਆ ਸਕੂਲ ਦੇ ਵਿੱਚ, ਤੇ ਉਹਨੂੰ ਕਿਸ ਤਰ੍ਹਾਂ ਗਾਹਾਂ ਆਪਾਂ ਨਜਿੱਠਣਾ ਕਿੱਦਾਂ ਹੈਗਾ।
ਜਿੰਨੀ ਹੁਣ ਬੁਲਿੰਗ ਦਾ ਕੇਸਿਸ ਆ ਰਹੇ ਹੈਗੇ ਨੇ, ਤੁਹਾਨੂੰ ਕੀ ਲੱਗਦਾ ਵੀ ਇਹ ਜਿਹੜੀ ਸਾਊਥ ਏਸ਼ੀਅਨ ਕਮਿਊਨਿਟੀ ਹੈਗੀ ਹੈ, ਸਿਰਫ ਉਹਨਾਂ ਦੇ ਵਿੱਚ ਜ਼ਿਆਦਾ ਕੇਸਿਸ ਇਹ ਹੈਗੇ ਨੇ ਕਿ ਜਾਂ ਆਲ ਓਵਰ ਸਾਰੇ ਪਾਸੇ?
ਦੇਖੋ, ਜਿੱਥੇ ਤਾਂ ਇੱਥੇ ਦਾ ਸਵਾਲ ਹੈਗਾ ਆ ਤੇ ਉਹਦੇ ਵਿੱਚ ਆ ਜਿੰਨੇ ਵੀ ਜ਼ਿਆਦਾ ਇਹ ਟੈਂਪਰੇਰੀ ਫੋਰਨ ਵਰਕਰਸ ਆਏ ਹੈਗੇ ਆ ਜਾਂ ਜਿਹੜੇ ਹੈਗੇ ਆ ਇੰਟਰਨੈਸ਼ਨਲ ਸਟੂਡੈਂਟ ਆਏ ਹੈਗੇ ਆ, ਉਹਨਾਂ ਦੀਆਂ ਹਰਕਤਾਂ ਦੇਖ ਕੇ ਤੇ ਜਿਹੜੇ ਇੱਥੋਂ ਦੇ ਜਿਹੜੇ ਲੋਕ ਹੈਗੇ ਆ, ਉਹ ਬਹੁਤ ਸਾਰੇ ਜਿਹੜੇ ਆ ਉਹ ਅਪਸੈਟ ਹੋ ਚੁੱਕੇ ਆ ਉਹਨਾਂ ਤੋਂ। ਤੇ ਇਸ ਕਰਕੇ ਇਹ ਸਕੂਲਾਂ ਦੇ ਵਿੱਚ ਉਹ ਜਿਹੜੀ ਹੈਗੀ ਆ ਉਹ ਦੇਖਦੇ ਹੈਗੇ ਜੋ ਕੁਛ ਵੀ ਬਾਹਰ ਹੋ ਰਿਹਾ, ਤੇ ਉਹ ਫਿਰ ਅਗਾਂਹ ਸਕੂਲਾਂ ਦੇ ਵਿੱਚ ਉਹ ਗਾਹਾਂ ਬੱਚੇ ਜਿਹੜੇ ਹੈਗੇ ਉਹ ਆਪਣੇ ਜਿਹੜੇ ਇੱਥੋਂ ਦੇ ਜੰਮਪਲ ਵੀ ਹੈਗੇ ਆ, ਉਹਨਾਂ ਨਾਲ ਵੀ ਬੁਲੀਇੰਗ ਉਹ ਹੋ ਰਹੀ ਹੈ ਇਸ ਵੇਲੇ।
ਇਹਨਾਂ ਵਿੱਚੋਂ ਸਕੂਲ ਦੇ ਵਿੱਚੋਂ ਕੋਈ ਖਾਸ ਪ੍ਰਬੰਧ ਕੀਤੇ ਜਾ ਰਹੇ ਨੇ?
ਸਕੂਲਾਂ ਦੇ ਵਿੱਚ ਜਿੰਨਾ ਵੀ ਇਹ ਦੂਜੇ ਦੇ ਟੀਚਿੰਗ ਦੇ ਵਿੱਚ ਉਹ ਉਹਨਾਂ ਨੂੰ ਇੰਸਟਰਕਸ਼ਨਾਂ ਜਿਹੜੀਆਂ ਉਹ ਦਿੱਤੀਆਂ ਜਾ ਚੁੱਕੀਆਂ, ਤੇ ਬਾਕੀ ਜਿਹੜਾ ਇਹ ਪ੍ਰਿੰਸੀਪਲ ਹੁੰਦਾ ਜਾਂ ਇਹ ਟੀਚਰ ਹੁੰਦੇ ਹੈਗੇ ਨੇ, ਉਹਨਾਂ ਨੂੰ ਇਹ ਸਾਰਾ ਕੁਝ ਪਤਾ ਹੁੰਦਾ ਕਿ ਇਹਨਾਂ ਨੂੰ ਕਿਸ ਤਰ੍ਹਾਂ ਨਜਿੱਠਣਾ, ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
Thank you ਜੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।